ਹੈਲੋ ਦੋਸਤੋ, ਹੋਪ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਪਲਾਜ਼ੋ ਦੇ ਵਿੱਚ ਜਿਹੜੀ ਇਲਾਸਟਿਕ ਹੈ ਉਸ ਨੂੰ ਕਿਵੇਂ ਇਨਸਰਟ ਕਰਾਂਗੇ ਉਹ ਦੱਸਾਂਗੇ। ਆ ਦੇਖੋ, ਆਪਣੀ ਜਿਹੜੀ ਹਿੱਪ ਹੈ, ਹਿੱਪ ਆਪਣੀ ਤਕਰੀਬਨ ਵੀਹ ਹੈ ਤੇ ਜਿਹੜੀ ਇਹਦੀ ਤਿਆਰ ਸ਼ਰਟ ਦੀ ਹਿੱਪ ਹੈ ਉਹ ਸਾਢੇ ਸਤਾਰਾਂ ਹੈ ਤੇ ਇਸ ਨੂੰ ਆਪਾਂ ਦੋ ਇੰਚ, ਦੋ ਢਾਈ ਇੰਚ ਆਪਾਂ ਇਸ ਨੂੰ ਲੂਜ਼ ਰੱਖਿਆ। ਤੇ ਜਦੋਂ ਆਪਾਂ ਇਸ ਦੀ ਇਲਾਸਟਿਕ ਪਾਵਾਂਗੇ, ਸਾਢੇ ਸਤਾਰਾਂ ਉਸ ਦੀ ਅਗਰ ਹਿੱਪ ਹੈ ਤਾਂ ਉਹ ਤੋਂ ਦੋ ਇੰਚ ਜਾਂ ਤਿੰਨ ਇੰਚ ਆਪਾਂ ਘੱਟ ਪਾਵਾਂਗੇ। ਇਸ ਕਰਕੇ ਆਪਾਂ ਪੰਦਰਾਂ ਇੰਚ ਤੇ ਆਪਾਂ ਜਿਹੜੀ ਇਲਾਸਟਿਕ ਹੈ ਦੋ ਇੰਚ ਟਾਈਟ ਤੇ ਆਪਾਂ ਪਾਵਾਂਗੇ। ਮੈਂ ਚੌੜੀ ਇਲਾਸਟਿਕ ਲੈਣ ਲੱਗੀ ਹਾਂ। ਇਸ ਤੋਂ ਬਾਅਦ ਆਪਾਂ ਇਸ ਨੂੰ ਸਾਢੇ ਪੰਦਰਾਂ ਦੇ ਉੱਪਰ ਆਪਾਂ ਪਾਵਾਂਗੇ। ਇਸ ਨੂੰ ਆਪਾਂ ਡਬਲ ਕਰ ਲਾਂਗੇ। ਡਬਲ ਕਰਕੇ ਇਸ ਤੇ ਆਪਾਂ ਸੀਨ ਲਗਾ ਦਾਂਗੇ। ਬਾਕੀ ਆਪੋ ਆਪਣੇ ਜਿਹੜਾ ਆਪਣੀ ਹਿੱਪ ਦੇ ਅਕੋਰਡਿੰਗਲੀ ਆਪਾਂ ਆਪਣਾ ਆਪਣਾ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਇਲਾਸਟਿਕ ਨੂੰ ਪਾਵਾਂਗੇ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਆਪਣੀ ਹਿੱਪ ਹੁੰਦੀ ਹੈ, ਹਿੱਪ ਤੋਂ ਤਕਰੀਬਨ ਆਪਾਂ ਦੋ ਜਾਂ ਢਾਈ ਇੰਚ, ਕਈ ਤਿੰਨ ਵੀ ਘੱਟ ਲੈ ਲੈਂਦੇ ਨੇ, ਤਿੰਨ ਇੰਚ ਜਾਂ ਢਾਈ ਇੰਚ ਆਪਾਂ ਘੱਟ ਲਵਾਂਗੇ ਇਲਾਸਟਿਕ ਨੂੰ। ਉਸ ਤੋਂ ਬਾਅਦ ਇਸ ਨੂੰ ਆਪਾਂ ਜੋੜ ਲਗਾ ਦਾਂਗੇ। ਜੋੜ ਲਗਾ ਕੇ ਆਪਾਂ ਇਸ ਨੂੰ ਰਾਊਂਡ ਦੇ ਵਿੱਚ ਕਵਰ ਕਰ ਲਾਂਗੇ। ਜੋੜ ਹੈ ਉਹ ਪੱਕਾ ਕਰਨਾ ਜ਼ਰੂਰੀ ਹੈ ਤਾਂ ਕਿ ਇਲਾਸਟਿਕ ਨੂੰ ਵਿੱਚੋਂ ਨਿਕਲਣ ਦਾ ਡਰ ਨਾ ਹੋਵੇ। ਡਬਲ ਸੀਨ ਲਗਾ ਕੇ ਆਪਾਂ ਇਸ ਨੂੰ ਪੱਕਾ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਦੋ ਇੰਚ ਆਪਾਂ ਹਮੇਸ਼ਾ ਹੀ ਉੱਤੋਂ ਫੋਲਡ ਕਰਨਾ ਹੁੰਦਾ। ਦੋ ਇੰਚ ਆਪਾਂ ਫੋਲਡ ਕਰਦੇ ਹੋਏ ਇਸ ਦੇ ਵਿੱਚ ਆਪਾਂ ਇਲਾਸਟਿਕ ਨੂੰ ਰੱਖ ਕੇ ਆਪਾਂ ਇਸ ਨੂੰ ਫੋਲਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਦੋ ਇੰਚ ਤੇ ਆ ਗਿਆ। ਦੋ ਇੰਚ ਤੋਂ ਕਰਕੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਨੀਚੇ ਕਵਰ ਕਰਕੇ ਇਸ ਤੇ ਆਪਾਂ ਸੀਨ ਲਗਾ ਦਾਂਗੇ। ਨਾਰਮਲ ਬੱਖੇ ਤੇ ਆਪਾਂ ਇਸ ਦੇ ਉੱਪਰ ਸੀਨ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਇਸ ਨੂੰ ਵਿੱਚ ਰੱਖ ਕੇ ਫੋਲਡ ਕਰਕੇ ਆਪਾਂ ਇਸ ਦੇ ਉੱਪਰ ਸੀਨ ਲਗਾਵਾਂਗੇ।
ਇਸੇ ਤਰੀਕੇ ਦੇ ਨਾਲ ਆਪਾਂ ਚਾਰ ਚੁਫੇਰੇ ਸੀਨ ਲਗਾ ਲਵਾਂਗੇ। ਇਹ ਗੱਲ ਧਿਆਨ ਰੱਖਿਓ ਕਿ ਇਲਾਸਟਿਕ ਨੂੰ ਆਪਾਂ ਤਿੰਨ ਇੰਚ ਘੱਟ ਕਰਨ ਦੇ ਕਰਨ ਕਰਕੇ ਆਪਣਾ ਜਿਹੜਾ ਕੱਪੜਾ ਜਿਹੜਾ ਥੋੜ੍ਹਾ ਪਏਗਾ ਤੇ ਆਪਾਂ ਨੂੰ ਹੌਲੀ ਹੌਲੀ ਇਸ ਨੂੰ ਆਪਾਂ ਪਿੱਛੇ ਆਪਾਂ ਵਧਾਈ ਜਾਵਾਂਗੇ। ਆ ਦੇਖੋ, ਜਿਵੇਂ ਅੱਗੇ ਹੁਣ ਕੱਪੜਾ ਵੱਧ ਹੈ ਤੇ ਇਲਾਸਟਿਕ ਘੱਟ ਹੈ, ਇਸ ਨੂੰ ਆਪਾਂ ਪਿੱਛੇ ਇਸ ਤਰੀਕੇ ਨਾਲ ਭੁੰਗ ਪਾਈ ਜਾਵਾਂਗੇ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਔਰ ਕਮੈਂਟ ਕਰਕੇ ਮੇਰੀ ਇਸ ਵੀਡੀਓ ਬਾਰੇ ਜ਼ਰੂਰ ਦੱਸਿਓ। ਤਾਂ ਕਿ ਹੋਰ ਵੀ ਵੀਡੀਓਜ਼ ਅਪਲੋਡ ਕਰਦੇ ਰਹੀਏ। ਤਕਰੀਬਨ ਆਪਾਂ ਬੱਚਿਆਂ ਦੇ, ਛੋਟੇ ਬੱਚਿਆਂ ਦੇ ਆਪਾਂ ਪਜਾਮੇ ਬਣਾਉਂਦੇ ਹਾਂ, ਉਹਦੇ ਵਿੱਚ ਵੀ ਇੱਦਾਂ ਹੀ ਇਲਾਸਟਿਕ ਨੂੰ ਪਾਇਆ ਜਾਂਦਾ। ਕੁਛ ਲੋਕ ਬਰੀਕ ਇਲਾਸਟਿਕ ਪਾ ਲੈਂਦੇ ਨੇ ਤੇ ਜਿਹੜੀ ਮੋਟੀ ਹੋਈ ਇਲਾਸਟਿਕ ਹੈ ਉਹ ਕੰਫਰਟੇਬਲ ਰਹਿੰਦੀ ਹੈ ਔਰ ਬੱਚਿਆਂ ਨੂੰ ਜ਼ਿਆਦਾ ਚੁੱਭਦੀ ਵੀ ਨਹੀਂ ਹੈ। ਇਸ ਤਰੀਕੇ ਦੇ ਨਾਲ ਦੇਖੋ, ਜਿਹੜੀ ਇਹ ਇਲਾਸਟਿਕ ਹੈ ਉਹ ਨੇਫੇ ਦੇ ਵਿੱਚ ਕਵਰ ਹੋ ਗਈ ਹੈ। ਅਗਰ ਤੁਸੀਂ ਦੋ ਇੰਚ ਘੱਟ ਲੈਣਾ ਚਾਹੁੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਤਿੰਨ ਇੰਚ ਵੀ ਘੱਟ ਲੈ ਸਕਦੇ ਹੋ, ਕਿਉਂਕਿ ਜਦੋਂ ਆਪਾਂ ਇਸ ਨੂੰ ਇਹਦੀ ਫਾਈਨਲ ਸੀਨ ਦੇ ਉੱਪਰ ਆਪਾਂ ਸੀਨ ਲਗਾਉਂਦੇ ਹਾਂ ਨਾ, ਤਾਂ ਇਹ ਐਟੋਮੈਟਿਕ ਇਹ ਇੱਕ ਇੰਚ ਲੂਜ਼ ਹੋ ਕੇ ਵੱਧ ਜਾਂਦੀ ਹੈ। ਉਸ ਤੋਂ ਬਾਅਦ ਇਸ ਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਖਿੱਚਾਂਗੇ, ਇਸ ਤਰੀਕੇ ਨਾਲ, ਤਾਂ ਕਿ ਇਹ ਬਰਾਬਰ ਆ ਜੇ। ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਇਹਨੂੰ ਖਿੱਚਿਆ ਤੇ ਇਸ ਦੇ ਜਿਹੜੇ ਬਰਾਬਰ ਨੇ ਉਹ ਭੁੰਗ ਆ ਗਏ ਨੇ। ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਦੁਬਾਰੇ ਸੀਨ ਮਾਰਾਂਗੇ। ਇਸ ਦੇ ਆਪਾਂ ਸੈਂਟਰ ਦੇ ਵਿੱਚ ਸੀਨ ਮਾਰਾਂਗੇ ਤਾਂ ਕਿ ਜਿਹੜੀ ਇਲਾਸਟਿਕ ਦੇ ਜਿਹੜੇ ਆ ਬਲ ਨੇ ਇੱਕ ਪਾਸੇ ਇਕੱਠੇ ਜਾਂ ਇੱਕ ਪਾਸੇ ਇੱਧਰ ਉੱਧਰ ਨਾ ਹੋਣ, ਇਹ ਬਰਾਬਰ ਮਾਤਰਾ ਦੇ ਵਿੱਚ ਰਹਿਣ। ਜਿਹੜੀ ਇਹਦੇ ਵਿੱਚ ਵਿਚਕਾਰ ਵਾਲੀ ਸੀਨ ਮਾਰਨੀ ਹੁੰਦੀ ਹੈ, ਇਹ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਕਿਉਂਕਿ ਇਸ ਨੂੰ ਇਸ ਪਾਸੇ ਤੋਂ ਵੀ ਆਪਾਂ ਖਿੱਚ ਕੇ ਟਾਈਟ ਕਰਨਾ ਹੁੰਦਾ ਅਤੇ ਆਪਾਂ ਬੈਕ ਸਾਈਡ ਤੋਂ ਵੀ ਆਪਾਂ ਇਸ ਨੂੰ ਇਸ ਤਰੀਕੇ ਨਾਲ ਖਿੱਚ ਕੇ ਸੀਨ ਲਾਣੀ ਹੁੰਦੀ ਹੈ। ਹੁਣ ਤੁਸੀਂ ਦੇਖਿਓ ਮੈਂ ਕਿਸ ਤਰੀਕੇ ਨਾਲ ਦੋਨੋਂ ਪਾਸਿਆਂ ਤੋਂ ਆਪਾਂ ਖਿੱਚ ਕੇ ਮੋਟੇ ਬਖੇ ਦੇ ਵਿੱਚ ਆਪਾਂ ਸੀਨ ਇਹ ਵਾਲੀ ਲਗਾਵਾਂਗੇ।
ਆਪਾਂ ਦੂਸਰੇ ਪਰਸਨ ਦੀ ਵੀ ਆਪਾਂ ਹੈਲਪ ਲੈ ਸਕਦੇ ਹਾਂ ਤੇ ਜੇ ਅਗਰ ਅੰਬਰੇਲਾ ਮਸ਼ੀਨ ਹੈ, ਪੈਰਾਂ ਵਾਲੀ ਹੈ, ਤਾਂ ਤੁਸੀਂ ਖੁਦ ਵੀ ਇਸ ਨੂੰ ਕੰਫਰਟੇਬਲੀ ਸੀਨ ਲਗਾ ਸਕਦੇ ਹੋ। ਇੱਕ ਸੀਨ ਅਗਰ ਆਪਾਂ ਸੈਂਟਰ ਦੇ ਵਿੱਚ ਲਗਾਉਂਦੇ ਹਾਂ ਤਾਂ ਉਹ ਇਨਫ ਹੈ, ਕਿਧਰੇ ਵੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਉਧੜਨ ਦਾ ਵੀ ਡਰ ਨਹੀਂ ਹੁੰਦਾ। ਅਗਰ ਤੁਸੀਂ ਹੋਰ ਵੀ ਵੀਡੀਓਜ਼ ਦੇਖਣੀਆਂ ਚਾਹੁੰਦੇ ਹੋ, ਪਲਾ ਪਲਾਜ਼ੋ ਦੀ ਕਟਿੰਗ ਦੇਖਣਾ ਚਾਹੁੰਦੇ ਹੋ ਜਾਂ ਉਸ ਦੇ ਉੱਪਰ ਪਾਕਟ ਕਿਸ ਤਰੀਕੇ ਨਾਲ ਲਗਾਉਣੀ ਹੈ, ਉਹ ਵਾਲੀਆਂ ਵੀਡੀਓ ਵੀ ਮੈਂ ਅਪਲੋਡ ਕਰਾਂਗੀ। ਆ ਦੇਖੋ, ਹੁਣ ਜਿਹੜੀ ਐਲਾਸਟਿਕ ਹੈ ਪੈ ਕੇ ਤਿਆਰ ਹੋ ਚੁੱਕੀ ਹੈ, ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਉੱਪਰੋਂ ਇਲਾਸਟਿਕ ਹੈ ਜਿਹੜੀ ਪੈ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਓ। Thank you so much.